ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ। ਟਰੰਪ ਨੂੰ ਧਮਕੀ ਦੇਣ ਦਾ ਮਾਮਲਾ, ਉਨਤਾਲੀ ਸਾਲਾ ਔਰਤ ਵਰਜੀਨੀਆ ਤੋਂ ਗ੍ਰਿਫਤਾਰ, ਦੱਖਣੀ ਕੇਂਦਰੀ ਜੇਲ੍ਹ ਦੇ ਵਿੱਚ ਕੈਦ ਹੈ ਇਹ ਔਰਤ। ਗ੍ਰੀਨ ਕਾਰਡ ਉਡੀਕ ਕਰ ਰਹੇ ਲੋਕਾਂ ਦੇ ਲਈ ਵੱਡੀ ਅਪਡੇਟ, ਪੰਜਾਹ ਹਜ਼ਾਰ ਈਬੀ ਹੋ ਸਕਦੇ ਗ੍ਰੀਨ ਕਾਰਡ ਮੁਕਤ, ਪਾਕਿਸਤਾਨ, ਬੰਗਲਾਦੇਸ਼ ਸਭ ਤੋਂ ਵੱਧ ਹੋਇਆ ਪ੍ਰਭਾਵਿਤ। America ਵਿੱਚ ਰਿਕਾਰਡ ਤੋੜ ਬਰਫ਼ਬਾਰੀ, ਤੂਫਾਨ ਕਾਰਨ ਤੀਹ ਮੌਤਾਂ ਦੀ ਪੁਸ਼ਟੀ, ਹਜ਼ਾਰਾਂ ਉਡਾਣਾਂ ਰੱਦ, ਘਰ ਬਿਜਲੀ ਤੋਂ ਹੋਏ ਵਾਂਝੇ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਧਿਕਾਰੀਆਂ ਨੇ ਐਤਵਾਰ ਨੂੰ ਪੁਸ਼ਟੀ ਕੀਤੀ ਹੈ ਕਿ ਪਿਛਲੀ ਵਰਜੀਨੀਆ ਦੇ ਰਿਪਲੇ ਸ਼ਹਿਰ ਦੀ ਇੱਕ ਉਨਤਾਲੀ ਸਾਲਾ ਔਰਤ ਨੂੰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਪਿੱਛਾ ਕਰਨ ਅਤੇ ਉਹਨਾਂ ਦੀ ਹੱਤਿਆ ਕਰਨ ਦੀਆਂ ਧਮਕੀਆਂ ਸੋਸ਼ਲ ਮੀਡੀਆ ਰਾਹੀਂ ਦੇਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ। ਜੈਕਸਨ ਕਾਉਂਟੀ ਸ਼ੈਰਿਫ ਵਿਭਾਗ ਮੁਤਾਬਕ ਗ੍ਰਿਫਤਾਰ ਕੀਤੀ ਗਈ ਔਰਤ ਦੀ ਪਛਾਣ ਮੋਰਗਨ ਮੋਰੋ ਵਜੋਂ ਹੋਈ ਹੈ ਤੇ ਅਧਿਕਾਰੀਆਂ ਨੇ ਦੱਸਿਆ ਕਿ ਉਸ ਨੂੰ ਉਸਦੇ ਆਨਲਾਈਨ ਸਰਗਰਮੀਆਂ ਅਤੇ ਕਥਿਤ ਭਰਤੀ ਯਤਨਾਂ ਦੀ ਜਾਂਚ ਤੋਂ ਬਾਅਦ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਮੋਰੋ ਨੂੰ ਫਿਲਹਾਲ ਪੱਛਮੀ ਵਰਜੀਨੀਆ ਦੀ ਦੱਖਣੀ ਕੇਂਦਰੀ ਖੇਤਰ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੈ। ਸ਼ੈਰਿਫ ਵਿਭਾਗ ਨੇ ਕਿਹਾ ਕਿ ਮੋਰਗਨ ਮੋਰੋ ਉੱਤੇ ਅੱਤਵਾਦੀ ਧਮਕੀਆਂ ਦੇ ਇੱਕ ਗੰਭੀਰ ਦੋਸ਼ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਅਧਿਕਾਰੀਆਂ ਦੇ ਅਨੁਸਾਰ ਇਹ ਗ੍ਰਿਫਤਾਰੀ ਸਥਾਨਕ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਅਤੇ Jackson County Bureau of Investigation ਵੱਲੋਂ ਕੀਤੀ ਗਈ ਇੱਕ ਵਿਸਤ੍ਰਿਤ ਸ਼ਾਮ ਦੀ ਜਾਂਚ ਦਾ ਨਤੀਜਾ ਹੈ। ਸ਼ੈਰਿਫ ਦੇ ਦਫ਼ਤਰ ਨੇ ਫੇਸਬੁੱਕ ਉੱਤੇ ਜਾਰੀ ਬਿਆਨ ਦੇ ਵਿੱਚ ਸਪਸ਼ਟ ਕੀਤਾ ਹੈ ਕਿ ਇਹ ਕਾਰਵਾਈ ਕਿਸੇ ਰਾਜਨੀਤਿਕ ਬਿਆਨ ਦਾ ਹਿੱਸਾ ਨਹੀਂ ਹੈ, ਸਗੋਂ ਦਸਤਾਵੇਜ਼ੀ ਅਤੇ ਗੰਭੀਰ ਚਿੰਤਾਵਾਂ ਉੱਤੇ ਆਧਾਰਿਤ ਇੱਕ ਸਰਗਰਮ ਅਪਰਾਧਿਕ ਜਾਂਚ ਹੈ। ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ ਫਿਲਹਾਲ ਇਹ ਸਪਸ਼ਟ ਨਹੀਂ ਹੈ ਕਿ ਇਸ ਮਾਮਲੇ ਦੇ ਨਾਲ ਕੋਈ ਹੋਰ ਵਿਅਕਤੀ ਜੁੜਿਆ ਹੋਇਆ ਜਾਂ ਫਿਰ ਨਹੀਂ। ਸੋਸ਼ਲ ਮੀਡੀਆ ਉੱਤੇ ਸਾਹਮਣੇ ਆਈ ਜਾਣਕਾਰੀ ਮੁਤਾਬਕ Morgan Morrow Jackson County Public Library ਦੇ ਵਿੱਚ ਲਾਇਬ੍ਰੇਰੀਅਨ ਵਜੋਂ ਕੰਮ ਕਰਦੀ ਰਹੀ ਹੈ। ਉਸਦੇ ਫੇਸਬੁੱਕ ਪ੍ਰੋਫਾਈਲ ਦੇ ਵਿੱਚ ਉਸ ਨੂੰ ਗਾਹਕ ਸੇਵਾ ਵਿੱਚ ਦੋਸਤਾਨਾ ਤੇ ਧੀਰਜਵਾਨ ਵਿਅਕਤੀ ਵਜੋਂ ਦਰਸਾਇਆ ਗਿਆ ਤੇ ਇਹ ਵੀ ਲਿਖਿਆ ਗਿਆ ਕਿ ਉਹ ਕਈ ਸਾਲਾਂ ਤੋਂ ਫੁੱਲ ਟਾਈਮ ਮਾਂ ਰਹੀ ਹੈ। ਅਧਿਕਾਰੀਆਂ ਨੇ ਮੋਰੋ ਦੇ ਇਰਾਦਿਆਂ ਜਾਂ ਫਿਰ ਉਸਦੀ ਮਾਨਸਿਕ ਸਥਿਤੀ ਬਾਰੇ ਕੋਈ ਵੀ ਵਿਸਥਾਰਕ ਜਾਣਕਾਰੀ ਜਨਤਕ ਨਹੀਂ ਕੀਤੀ। ਇਹ ਵੀ ਹਜੇ ਤੱਕ ਸਪਸ਼ਟ ਨਹੀਂ ਹੈ ਕਿ ਇਸ ਤੋਂ ਪਹਿਲਾਂ ਉਸਦਾ ਕੋਈ ਅਪਰਾਧਿਕ ਰਿਕਾਰਡ ਸੀ ਜਾਂ ਫਿਰ ਨਹੀਂ। ਸ਼ੈਰਿਫ ਵਿਭਾਗ ਨੇ ਕਿਹਾ ਹੈ ਕਿ ਜਾਂਚ ਜਾਰੀ ਹੈ ਤੇ ਜਿਵੇਂ-ਜਿਵੇਂ ਮਾਮਲਾ ਅੱਗੇ ਵਧੇਗਾ, ਹੋਰ ਜਾਣਕਾਰੀਆਂ ਸਾਂਝੀਆਂ ਕੀਤੀਆਂ ਜਾਣਗੀਆਂ। ਵਕੀਲ ਇਹ ਵੀ ਤੈਅ ਕਰਨਗੇ ਕਿ ਕੀ ਭਵਿੱਖ ਦੇ ਵਿੱਚ ਹੋਰ ਦੋਸ਼ ਜੋੜੇ ਜਾਣੇ ਚਾਹੀਦੇ ਨੇ। ਇਹ ਗ੍ਰਿਫਤਾਰੀਆਂ ਉਸ ਸਮੇਂ ਹੋਈਆਂ ਨੇ ਜਦੋਂ America ਦੇ ਵਿੱਚ ਰਾਜਨੀਤਿਕ ਹਿੰਸਾ ਅਤੇ ਉੱਚ ਪੱਧਰੀ ਨੇਤਾਵਾਂ ਵਿਰੁੱਧ ਧਮਕੀਆਂ ਨੂੰ ਲੈ ਕੇ ਚਿੰਤਾ ਵਧੀ ਹੋਈ ਹੈ। ਅਮਰੀਕੀ ਕਾਨੂੰਨ ਮੁਤਾਬਕ ਰਾਸ਼ਟਰਪਤੀ ਵਿਰੁੱਧ ਹਿੰਸਾ ਦੀ ਧਮਕੀ ਦੇਣਾ ਇੱਕ ਗੰਭੀਰ ਅਪਰਾਧ ਹੈ, ਜਿਸ ਨੂੰ ਸੰਘੀ ਅਤੇ ਰਾਜ ਪੱਧਰ ਉੱਤੇ ਬਹੁਤ ਗੰਭੀਰਤਾ ਦੇ ਨਾਲ ਲਿਆ ਜਾਂਦਾ ਹੈ। ਫਿਲਹਾਲ ਮੋਰਗਨ ਮੋਰੋ ਦੇ ਲਈ ਕੋਈ ਜ਼ਮਾਨਤ ਤੈਅ ਨਹੀਂ ਕੀਤੀ ਗਈ ਅਤੇ ਉਹ ਅਗਲੀ ਕਾਨੂੰਨੀ ਕਾਰਵਾਈ ਤੱਕ ਹਿਰਾਸਤ ਵਿੱਚ ਰਹੇਗੀ।
ਇਮੀਗ੍ਰੇਸ਼ਨ ਨੀਤੀਆਂ ਦੇ ਨਾਲ ਜੁੜੀ ਇੱਕ ਮਹੱਤਵਪੂਰਨ ਅਪਡੇਟ ਸਾਹਮਣੇ ਆਈ ਹੈ, ਜਿਸ ਦੇ ਨਾਲ America ਵਿੱਚ ਰੁਜ਼ਗਾਰ ਆਧਾਰਿਤ ਗ੍ਰੀਨ ਕਾਰਡ ਦੀ ਉਡੀਕ ਕਰ ਰਹੇ ਲੱਖਾਂ ਲੋਕਾਂ ਦੀ ਨਜ਼ਰ ਜੁੜੀ ਹੋਈ ਹੈ। ਇਮੀਗ੍ਰੇਸ਼ਨ ਵਕੀਲ ਐਮਿਲੀ ਨਿਊਮੈਨ ਦੇ ਅਨੁਸਾਰ ਪਚੱਤਰ ਦੇਸ਼ਾਂ ਦੇ ਨਾਗਰਿਕਾਂ ਦੇ ਲਈ ਪ੍ਰਵਾਸੀ ਵੀਜ਼ਿਆਂ ਉੱਤੇ ਲਗਾਈ ਗਈ ਰੋਕ, ਜੋ ਕਿ ਇੱਕੀ ਜਨਵਰੀ ਤੋਂ ਲਾਗੂ ਹੋਈ ਸੀ, ਦੋ ਹਜ਼ਾਰ ਸਤਾਈ ਤੱਕ ਲਗਭਗ ਪੰਜਾਹ ਹਜ਼ਾਰ ਵਾਧੂ ਰੁਜ਼ਗਾਰ ਆਧਾਰਿਤ ਗ੍ਰੀਨ ਕਾਰਡ ਨੰਬਰਾਂ ਨੂੰ ਮੁਕਤ ਕਰ ਸਕਦੀ ਹੈ। ਇਹ ਇਸ ਲਈ ਸੰਭਵ ਹੈ ਕਿਉਂਕਿ ਜੇ ਪਰਿਵਾਰ ਆਧਾਰਿਤ ਵੀਜ਼ੇ ਵਰਤੇ ਨਾ ਜਾਣ ਤਾਂ ਉਹ ਅਗਲੇ ਵਿੱਤੀ ਸਾਲ ਦੇ ਵਿੱਚ ਰੁਜ਼ਗਾਰ ਆਧਾਰਿਤ ਸ਼੍ਰੇਣੀ ਵਿੱਚ ਟ੍ਰਾਂਸਫਰ ਹੋ ਜਾਂਦੇ ਨੇ। ਐਮਿਲੀ ਨਿਊਮੈਨ ਨੇ ਇੱਕ ਵੀਡੀਓ ਪੋਸਟ ਵਿੱਚ ਦੱਸਿਆ ਕਿ ਕੋਵਿਡ ਉੱਨੀ ਦੌਰਾਨ ਵੀ ਇਸੇ ਤਰ੍ਹਾਂ ਦੀ ਸਥਿਤੀ ਬਣੀ ਹੋਈ ਸੀ, ਜਦੋਂ ਅਣਵਰਤੇ ਪਰਿਵਾਰ ਆਧਾਰਿਤ ਵੀਜ਼ੇ ਰੁਜ਼ਗਾਰ ਸ਼੍ਰੇਣੀ ਵਿੱਚ ਗਏ ਸਨ ਅਤੇ ਤਰਜੀਹ ਤਾਰੀਖਾਂ ਚਾਰ ਤੋਂ ਪੰਜ ਸਾਲ ਤੱਕ ਅੱਗੇ ਵਧ ਗਈਆਂ ਸਨ। ਉਹਨਾਂ ਕਿਹਾ ਕਿ ਇਸ ਵਾਰ ਵੀ ਅਜਿਹਾ ਹੋ ਸਕਦਾ ਹੈ, ਪਰ ਇਹ ਪਾਬੰਦੀ ਕਿੰਨੀ ਦੇਰ ਤੱਕ ਰਹਿੰਦੀ ਹੈ, ਇਹ ਨਿਰਣਾਇਕ ਹੋਵੇਗਾ। ਨਿਊਮੈਨ ਮੁਤਾਬਕ ਜੇਕਰ ਇਹ ਪਾਬੰਦੀ ਨਾ ਲਗਾਈ ਜਾਂਦੀ ਤਾਂ ਮੌਜੂਦਾ ਵਿੱਤੀ ਸਾਲ ਦੇ ਵਿੱਚ ਇਹਨਾਂ ਪਚੱਤਰ ਦੇਸ਼ਾਂ ਨੂੰ ਲਗਭਗ ਸਤਾਹਠ ਹਜ਼ਾਰ ਪ੍ਰਵਾਸੀ ਵੀਜ਼ੇ ਮਿਲਦੇ, ਪਰ ਕਿਉਂਕਿ ਇਹ ਰੋਕ ਸਾਲ ਦੇ ਪਹਿਲੇ ਤਿਮਾਹੀ ਤੋਂ ਬਾਅਦ ਲਾਗੂ ਹੋਈ ਹੈ, ਇਸ ਲਈ ਅਸਲ ਅੰਕੜਾ ਲਗਭਗ ਪੰਜਾਹ ਹਜ਼ਾਰ ਦੇ ਨੇੜੇ ਰਹਿ ਸਕਦਾ ਹੈ ਤੇ ਬਸ਼ਰਤੇ ਇਹ ਪਾਬੰਦੀ ਸਤੰਬਰ ਦੋ ਹਜ਼ਾਰ ਛੱਬੀ ਤੱਕ ਜਾਰੀ ਰਹੇ। ਦੋ ਹਜ਼ਾਰ ਚੌਵੀ ਦੇ ਡੇਟਾ ਦੇ ਆਧਾਰ ਉੱਤੇ ਪਾਕਿਸਤਾਨ ਦੇ ਵਿੱਚ ਪਰਿਵਾਰ ਆਧਾਰਿਤ ਗ੍ਰੀਨ ਕਾਰਡਾਂ ਦੀ ਗਿਣਤੀ ਸਭ ਤੋਂ ਵੱਧ ਕਰੀਬ ਪੰਦਰਾਂ ਹਜ਼ਾਰ ਰਹੀ, ਜਦਕਿ ਬੰਗਲਾਦੇਸ਼ ਦੂਜੇ ਸਥਾਨ ਉੱਤੇ ਸੀ, ਜਿੱਥੇ ਲਗਭਗ ਅੱਠ ਹਜ਼ਾਰ ਵੀਜ਼ੇ ਜਾਰੀ ਹੋਏ। ਦੋਵੇਂ ਦੇਸ਼ ਮੌਜੂਦਾ ਪ੍ਰਵਾਸੀ ਵੀਜ਼ਾ ਰੋਕ ਦੀ ਸੂਚੀ ਵਿੱਚ ਸ਼ਾਮਲ ਨੇ। ਇਹਨਾਂ ਦੇਸ਼ਾਂ ਤੋਂ ਅਣਵਰਤੇ ਵੀਜ਼ੇ ਹੀ ਅਗਲੇ ਸਾਲ ਰੁਜ਼ਗਾਰ ਆਧਾਰਿਤ ਸ਼੍ਰੇਣੀ ਵਿੱਚ ਸ਼ਾਮਲ ਹੋ ਸਕਦੇ ਨੇ। ਹਾਲਾਂਕਿ ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਭਾਰਤੀ ਬਿਨੈਕਾਰਾਂ ਨੂੰ ਵੱਡਾ ਲਾਭ ਮਿਲਣਾ ਮੁਸ਼ਕਲ ਹੈ। ਅਭਿਨਵ ਇਮੀਗ੍ਰੇਸ਼ਨ ਸਰਵਿਸਿਜ਼ ਦੇ ਸੰਸਥਾਪਕ ਅਜੇ ਸ਼ਰਮਾ ਨੇ ਸਪਸ਼ਟ ਕੀਤਾ ਕਿ ਗਲੋਬਲ ਪੱਧਰ ਉੱਤੇ ਵਾਧੂ ਗ੍ਰੀਨ ਕਾਰਡ ਉਪਲਬਧ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਭਾਰਤੀਆਂ ਦੇ ਲਈ ਪ੍ਰਕਿਰਿਆ ਆਪਣੇ ਆਪ ਤੇਜ਼ ਹੋ ਜਾਵੇਗੀ। ਅਮਰੀਕੀ ਇਮੀਗ੍ਰੇਸ਼ਨ ਕਾਨੂੰਨ ਦੇ ਅਨੁਸਾਰ ਹਰੇਕ ਦੇਸ਼ ਨੂੰ ਸਾਲਾਨਾ ਰੁਜ਼ਗਾਰ ਆਧਾਰਿਤ ਗ੍ਰੀਨ ਕਾਰਡ ਦੀ ਕੁੱਲ ਗਿਣਤੀ ਦਾ ਸਿਰਫ ਸੱਤ ਫੀਸਦੀ ਹੀ ਮਿਲ ਸਕਦਾ ਹੈ। ਭਾਰਤ ਤੋਂ ਮੰਗ ਬਹੁਤ ਵੱਧ ਹੋਣ ਕਾਰਨ ਇਹ ਪ੍ਰਤੀ ਦੇਸ਼ ਸੀਮਾ ਸਭ ਤੋਂ ਵੱਡੀ ਰੁਕਾਵਟ ਬਣੀ ਹੋਈ ਹੈ। ਇਸ ਲਈ ਭਾਵੇਂ ਪਚੱਤਰ ਦੇਸ਼ਾਂ ਦੇ ਵੀਜ਼ੇ ਅਣਛੂਹੇ ਰਹਿ ਜਾਣ, ਪਰ ਉਹਨਾਂ ਸਾਰੇ ਅੰਕੜਿਆਂ ਦਾ ਲਾਭ ਨਹੀਂ ਲੈ ਸਕਦਾ। ਅੰਤ ਵਿੱਚ ਇਹ ਵੀ ਜ਼ਰੂਰੀ ਹੈ ਕਿ ਰੋਕ ਸਿਰਫ ਪ੍ਰਵਾਸੀ ਵੀਜ਼ੇ ਉੱਤੇ ਲਾਗੂ ਹੁੰਦੀ ਹੈ ਜੋ ਸਥਾਈ ਨਿਵਾਸ ਲਈ ਹੁੰਦੇ ਨੇ। ਐਚ ਵਨ ਬੀ ਵਰਕ ਵੀਜ਼ਾ, ਵਿਦਿਆਰਥੀ ਵੀਜ਼ੇ ਜਾਂ ਫਿਰ ਛੋਟੇ ਸਮੇਂ ਦੇ ਯਾਤਰਾ ਵੀਜ਼ੇ ਉੱਤੇ ਇਸ ਦਾ ਕੋਈ ਅਸਰ ਨਹੀਂ ਪੈਂਦਾ। America ਦੇ ਵੱਡੇ ਹਿੱਸਿਆਂ ਨੂੰ ਆਪਣੀ ਚਪੇਟ ਵਿੱਚ ਲੈਂਦੇ ਹੋਏ ਇੱਕ ਭਾਰੀ ਸਰਦੀਆਂ ਦੇ ਤੂਫਾਨ ਨੇ ਭਿਆਨਕ ਤਬਾਹੀ ਮਚਾਈ ਹੈ। ਇਸ ਤੂਫਾਨ ਦੇ ਕਾਰਨ ਘੱਟੋ-ਘੱਟ ਤੀਹ ਲੋਕਾਂ ਦੀ ਮੌਤ ਹੋ ਚੁੱਕੀ ਹੈ, ਲੱਖਾਂ ਘਰਾਂ ਦੀ ਬਿਜਲੀ ਬੰਦ ਹੋ ਗਈ ਹੈ ਅਤੇ ਆਵਾਜਾਈ ਪ੍ਰਣਾਲੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ।
ਦੱਖਣੀ ਰਾਜਾਂ ਤੋਂ ਲੈ ਕੇ ਉੱਤਰ ਪੂਰਬੀ ਇਲਾਕਿਆਂ ਤੱਕ ਲੋਕ ਰਿਕਾਰਡ ਤੋੜ ਬਰਫ਼ਬਾਰੀ, ਬਰਫੀਲੇ ਤੂਫਾਨਾਂ ਅਤੇ ਜਾਨਲੇਵਾ ਠੰਡ ਨਾਲ ਜੂਝ ਰਹੇ ਨੇ। ਮੌਸਮ ਵਿਗਿਆਨੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਖਤਰਾ ਹਜੇ ਵੀ ਟਲਿਆ ਨਹੀਂ ਹੈ। ਅਰਕਾਨਸਾਸ ਤੋਂ ਨਿਊ ਇੰਗਲੈਂਡ ਤੱਕ ਫੈਲੇ ਇੱਕ ਵੱਡੇ ਖੇਤਰ ਦੇ ਵਿੱਚ ਇੱਕ ਫੁੱਟ ਤੋਂ ਵੱਧ ਬਰਫ਼ ਪਈ ਹੈ, ਜਦਕਿ ਦੱਖਣੀ ਰਾਜਾਂ ਵਿੱਚ ਭਾਰੀ ਬਰਫ਼ ਜੰਮਣ ਕਾਰਨ ਵੱਡਾ ਨੁਕਸਾਨ ਹੋਇਆ ਹੈ। ਸੋਮਵਾਰ ਸ਼ਾਮ ਤੱਕ ਪੰਜ ਲੱਖ ਸੱਠ ਹਜ਼ਾਰ ਤੋਂ ਵੱਧ ਘਰ ਬਿਜਲੀ ਤੋਂ ਬਿਨਾਂ ਰਹੇ। ਸਭ ਤੋਂ ਵੱਧ ਆਊਟੇਜ ਉਹਨਾਂ ਦੱਖਣੀ ਰਾਜਾਂ ਵਿੱਚ ਦਰਜ ਕੀਤੇ ਗਏ, ਜਿੱਥੇ ਲੋਕ ਆਮ ਤੌਰ ਉੱਤੇ ਇੰਨੀ ਕੜੀ ਸਰਦੀ ਦੇ ਆਦੀ ਨਹੀਂ ਹਨ। ਹਵਾਈ ਯਾਤਰਾ ਲਗਭਗ ਠੱਪ ਹੋ ਗਈ ਹੈ। ਹਜ਼ਾਰਾਂ ਉਡਾਨਾਂ ਰੱਦ ਜਾਂ ਦੇਰੀ ਨਾਲ ਚੱਲੀਆਂ ਨੇ। ਸਕੂਲ ਬੰਦ ਰਹੇ ਨੇ ਅਤੇ ਮੁੱਖ ਸੜਕਾਂ ਖਤਰਨਾਕ ਬਣੀਆਂ ਹੋਈਆਂ ਨੇ। ਕਈ ਇਲਾਕਿਆਂ ਵਿੱਚ ਹਵਾ ਦਾ ਤਾਪਮਾਨ ਮਨਫੀ ਪੱਚੀ ਡਿਗਰੀ ਫਾਰਨਹੀਟ ਤੱਕ ਡਿੱਗ ਚੁੱਕਿਆ। ਵੱਖ-ਵੱਖ ਰਾਜਾਂ ਵਿੱਚ ਤੂਫਾਨ ਦੇ ਨਾਲ ਜੁੜੀਆਂ ਮੌਤਾਂ ਦੀ ਪੁਸ਼ਟੀ ਹੋਈ ਹੈ। ਮੈਸੇਚੂਸੈਟਸ ਅਤੇ ਓਹੀਓ ਦੇ ਵਿੱਚ ਦੋ ਲੋਕ ਬਰਫ਼ ਹਟਾਉਣ ਵਾਲੀ ਮਸ਼ੀਨ ਦੇ ਨਾਲ ਟਕਰਾ ਕੇ ਮਾਰੇ ਗਏ, ਜਦਕਿ ਅਰਕਾਨਸਾਸ ਅਤੇ ਟੈਕਸਾਸ ਦੇ ਵਿੱਚ ਸਲਾਈਡਿੰਗ ਹਾਦਸਿਆਂ ਦੇ ਵਿੱਚ ਨਾਬਾਲਗਾ ਦੀ ਵੀ ਮੌਤ ਹੋ ਗਈ। ਨਿਊਯਾਰਕ ਸਿਟੀ ਵਿੱਚ ਕੜੀ ਠੰਡ ਦੌਰਾਨ ਅੱਠ ਲੋਕ ਬਾਹਰ ਮ੍ਰਿਤਕ ਮਿਲੇ। ਅਧਿਕਾਰੀਆਂ ਮੁਤਾਬਕ ਮੌਤ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਮੇਅਰ ਜੋਰਾਨ ਮਮਦਾਨੀ ਨੇ ਕਿਹਾ ਕਿ ਮਰਨ ਵਾਲਿਆਂ ਦੇ ਵਿੱਚੋਂ ਕੁਝ ਲੋਕਾਂ ਦਾ ਪਹਿਲਾਂ ਆਸਰਾ ਪ੍ਰਣਾਲੀ ਨਾਲ ਸੰਪਰਕ ਸੀ। ਇਸ ਦੇ ਚਲਦੇ ਸ਼ਹਿਰ ਨੇ ਬੇਘਰ ਅਤੇ ਕਮਜ਼ੋਰ ਲੋਕਾਂ ਨੂੰ ਘਰ ਦੇ ਅੰਦਰ ਲਿਜਾਣ ਦੇ ਲਈ ਯਤਨ ਤੇਜ਼ ਕਰ ਦਿੱਤੇ ਨੇ। ਮੇਅਰ ਮਮਦਾਨੀ ਨੇ ਇਹ ਵੀ ਕਿਹਾ ਕਿ ਤੂਫਾਨ ਲੰਘ ਜਾਣ ਦਾ ਮਤਲਬ ਇਹ ਨਹੀਂ ਹੈ ਕਿ ਖਤਰਾ ਮੁੱਕਿਆ। ਸ਼ਹਿਰ ਦੇ ਵਿੱਚ ਵਾਧੂ ਵਾਰਮਿੰਗ ਸੈਂਟਰ ਖੋਲ੍ਹੇ ਗਏ ਨੇ ਅਤੇ ਸੈਂਕੜੇ ਲੋਕਾਂ ਨੂੰ ਸੜਕਾਂ ਤੋਂ ਆਸਰਾ ਸਥਾਨਾਂ ਵਿੱਚ ਭੇਜਿਆ ਜਾ ਰਿਹਾ ਹੈ। ਇਸ ਦੌਰਾਨ ਦੱਖਣੀ ਰਾਜ ਮਿਸਿਸਿਪੀ ਅਤੇ ਟੈਨੇਸੀ ਦੇ ਵਿੱਚ ਬਰਫੀਲੇ ਤੂਫਾਨ ਨੇ ਦਹਾਕਿਆਂ ਦੀ ਸਭ ਤੋਂ ਵੱਡੀ ਤਬਾਹੀ ਛੱਡੀ ਹੈ। ਦਰੱਖਤਾਂ ਦੇ ਡਿੱਗਣ ਅਤੇ ਬਿਜਲੀ ਦੀਆਂ ਤਾਰਾਂ ਟੁੱਟਣ ਕਾਰਨ ਪੂਰੇ ਇਲਾਕੇ ਹਨੇਰੇ ਦੇ ਵਿੱਚ ਡੁੱਬ ਗਏ। ਨੈਸ਼ਵਿਲ ਦੇ ਵਿੱਚ ਇੱਕ ਹੀ ਸਮੇਂ ਦੋ ਲੱਖ ਤੀਹ ਹਜ਼ਾਰ ਗਾਹਕਾਂ ਦੀ ਬਿਜਲੀ ਬੰਦ ਹੋ ਗਈ, ਜੋ ਉਪਯੋਗਤਾ ਦੇ ਇਤਿਹਾਸ ਦਾ ਸਭ ਤੋਂ ਵੱਡਾ ਆਊਟੇਜ ਸੀ। ਤੂਫਾਨ ਦਾ ਅਸਰ ਨਿਊ ਮੈਕਸੀਕੋ ਤੋਂ ਮੇਨ ਤੱਕ ਵੇਖਿਆ ਗਿਆ। ਨਿਊਯਾਰਕ ਸਿਟੀ ਵਿੱਚ ਸਾਲਾਂ ਦੀ ਸਭ ਤੋਂ ਵੱਧ ਬਰਫ਼ਬਾਰੀ ਦਰਜ ਕੀਤੀ ਗਈ, ਜਦਕਿ ਪਿਟਸਬਰਗ ਦੇ ਨੇੜੇ ਕੁਝ ਖੇਤਰਾਂ ਦੇ ਵਿੱਚ ਵੀਹ ਇੰਚ ਤੱਕ ਬਰਫ਼ ਪਈ। ਸਿਰਫ ਸੋਮਵਾਰ ਨੂੰ ਵੀ ਬਾਰਾਂ ਹਜ਼ਾਰ ਤੋਂ ਵੱਧ ਉਡਾਨਾਂ ਰੱਦ ਜਾਂ ਦੇਰੀ ਨਾਲ ਚੱਲੀਆਂ। ਭਵਿੱਖਬਾਣੀ ਕਰਨ ਵਾਲਿਆਂ ਨੇ ਚੇਤਾਵਨੀ ਦਿੱਤੀ ਹੈ ਕਿ ਨਵੀਂ ਆਰਕਟਿਕ ਹਵਾ ਕਾਰਨ ਤਾਪਮਾਨ ਜਮਾਵ ਤੋਂ ਹੇਠਾਂ ਰਹਿਣ ਦੀ ਸੰਭਾਵਨਾ ਹੈ ਤੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਬਹਾਲੀ ਦੀ ਪ੍ਰਕਿਰਿਆ ਹੌਲੀ ਹੋ ਸਕਦੀ ਹੈ ਤੇ ਕੁਝ ਭਾਈਚਾਰੇ ਨੂੰ ਆਮ ਹਾਲਾਤ ਵੱਲ ਮੁੜਨ ਦੇ ਵਿੱਚ ਕਈ ਦਿਨ ਲੱਗ ਸਕਦੇ ਨੇ।